ਅੱਜ ਆਪਾਂ ਬਣਾਵਾਂਗੇ ਅਚਾਰੀ ਮਸਾਲਿਆਂ ਨਾਲ ਬਹੁਤ ਹੀ ਵਧੀਆ ਕਰੇਲੇ, ਯਾਨੀ ਕਿ ਅਚਾਰੀ ਕਰੇਲੇ। ਅਚਾਰ ਔਰ ਸਬਜ਼ੀ ਦੋਨਾਂ ਦਾ ਸਵਾਦ ਆਏਗਾ, ਜਿਹਨੂੰ ਖਾ ਕੇ ਤੁਸੀਂ ਕਹੋਗੇ ਵਾਹ, ਸਵਾਦ ਹੀ ਆ ਗਿਆ, ਮਜ਼ਾ ਹੀ ਆ ਗਿਆ। ਤੇ ਵਧੀਆ ਜੀ ਚਟਪਟੀ ਅਚਾਰੀ ਕਰੇਲਿਆਂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਅੱਧਾ ਕਿਲੋ ਕਰੇਲੇ, ਤੇ ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਵੀ ਲਿਆ। ਤੇ ਇਹ ਜਿਹੜੇ ਕਰੇਲੇ ਨੇ ਨਾ, ਇਸ ਤਰ੍ਹਾਂ ਲਾਈਨਾਂ ਜਿਹੀਆਂ ਗੱਡੇ ਜਿਹੇ ਹੁੰਦੇ, ਇਹਨਾਂ ਦੇ ਵਿੱਚ ਮਿੱਟੀ ਫਸੀ ਹੁੰਦੀ ਹੈ, ਇਸ ਕਰਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ। ਤੇ ਹੁਣ ਆਪਾਂ ਕਰੇਲਿਆਂ ਨੂੰ ਨਾ ਦੋਨੋਂ ਪਾਸਿਓਂ ਥੋੜਾ ਥੋੜਾ ਕੱਟ ਕੇ ਵੱਖਰਾ ਕਰ ਦਵਾਂਗੇ ਇਸ ਤਰ੍ਹਾਂ। ਤੇ ਅੱਜ ਜਿਹੜੇ ਕਰੇਲੇ ਨੇ ਨਾ, ਮੈਂ ਬਿਨਾਂ ਛਿੱਲੇ ਬਣਾਵਾਂਗੀ, ਯਾਨੀ ਕਿ ਇਹਨਾਂ ਨੂੰ ਛਿੱਲੇ ਬਿਨਾਂ ਹੀ ਮੈਂ ਕੱਟਣ ਲੱਗੀ ਹਾਂ। ਤੇ ਕੱਟਣੇ ਕਿਤਨਾ ਨੇ, ਪਹਿਲਾਂ ਇਦਾਂ ਵਿੱਚੋਂ ਕੱਟ ਲੈਣਾ ਤੇ ਫਿਰ ਇਸ ਤਰ੍ਹਾਂ ਇਹਨਾਂ ਨੂੰ ਅੱਧਾ ਅੱਧਾ ਕਰ ਲੈਣਾ। ਤੇ ਕਰੇਲਿਆਂ ਦੇ ਬੀਜ ਤੇ ਕਰੇਲਿਆਂ ਦੇ ਛਿਲਕੇ ਸਾਰੇ ਹੀ ਬਹੁਤ ਗੁਣਕਾਰੀ ਹੁੰਦੇ ਨੇ, ਤੇ ਇਹਨਾਂ ਨੂੰ ਵੇਸਟ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਤੇ ਇਹਦੇ ਵਿੱਚ ਪੱਕੇ ਬੀਜ ਹੋਣਗੇ, ਉਹ ਆਪੇ ਹੀ ਕੱਟਣ ਨਾਲ ਥੋੜੇ ਜਿਹੇ ਵੱਖਰੇ ਹੋ ਜਾਣਗੇ, ਜਾਂ ਫਿਰ ਆਪਾਂ ਕੱਟ ਕੇ ਵੱਖਰੇ ਕਰ ਦਾਂਗੇ ਕੱਟ ਕੇ ਵਿੱਚੋਂ ਇਹਨਾਂ ਦੇ। ਤੇ ਜਿਹੜੇ ਕੱਚੇ ਹੋਣਗੇ ਨਾ ਕਰੇਲਿਆਂ ਦੇ ਬੀਜ, ਉਹ ਨਾਲ ਹੀ ਪਕਾ ਲਵਾਂਗੇ। ਤੇ ਇੱਥੇ ਨਾ ਮੈਂ ਸਾਰੇ ਕਰੇਲੇ ਇਸ ਤਰ੍ਹਾਂ ਦੇ ਕੱਟ ਕੇ ਤਿਆਰ ਕਰ ਲਏ ਨੇ, ਨਾ ਤੇ ਜ਼ਿਆਦਾ ਮੋਟੇ ਨੇ ਤੇ ਨਾ ਹੀ ਜ਼ਿਆਦਾ ਪਤਲੇ ਨੇ। ਤੇ ਇਹਨਾਂ ਦੇ ਵਿੱਚੋਂ ਨਾ ਇੱਕ ਕਰੇਲੇ ਚੋਂ ਥੋੜੇ ਜਿਹੇ ਪੱਕੇ ਹੋਏ ਬੀਜ ਨਿਕਲੇ ਨੇ ਤੇ ਉਹ ਮੈਂ ਕੱਟ ਕੇ ਵੱਖਰੇ ਕਰਤੇ ਨੇ, ਤੇ ਜਿਹੜੇ ਘੱਟ ਪੱਕੇ ਹੋਏ ਨੇ ਤੇ ਜਿਹੜੇ ਕੱਚੇ ਨੇ ਉਹ ਨਾਲ ਹੀ ਰਹਿਣ ਦਿੱਤੇ ਨੇ, ਜ਼ਿਆਦਾ ਪੱਕੇ ਹੋਏ ਵੱਖਰੇ ਕਰਤੇ ਨੇ। ਤੇ ਕਰੇਲਿਆਂ ਨੂੰ ਕੱਟਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ ਦਾ, ਤੇ ਨਾਲ ਹੀ ਪਾਵਾਂਗੇ ਇੱਕ ਨਿੰਬੂ ਦਾ ਰਸ। ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਐਦਾਂ ਕਰਨ ਨਾਲ ਕੀ ਹੈ, ਕਰੇਲਿਆਂ ਦੀ ਕੜੱਤਣ ਥੋੜੀ ਜਿਹੀ ਘਟ ਜਾਏਗੀ। ਇਹਨਾਂ ਨੂੰ ਆਪਾਂ ਥੋੜੀ ਦੇਰ ਰੱਖਾਂਗੇ ਨਾ ਲੂਣ ਲਾ ਕੇ, ਤੇ ਕਾਫੀ ਹੱਦ ਤੱਕ ਘਟ ਜਾਏਗੀ। ਤੇ ਮੈਂ ਕਦੀ ਤੇ ਛਿੱਲ ਕੇ ਬਣਾਉਂਦੀ ਹਾਂ ਤੇ ਕਦੀ ਬਿਨਾਂ ਛਿੱਲੇ ਬਣਾਉਂਦੀ ਹਾਂ। ਤੇ ਜਿੱਦਣ ਛਿੱਲ ਕੇ ਬਣਾਉਂਦੀ ਹਾਂ ਨਾ, ਉਦਣ ਮੈਂ ਲੂਣ ਲਾ ਕੇ ਨਹੀਂ ਰੱਖਦੀ, ਕਿਉਂਕਿ ਜਿਹੜੀ ਇਹਦਾ ਕੌੜਾ ਸਵਾਦ ਆਉਂਦਾ, ਥੋੜੀ ਜਿਹੀ ਕੜੱਤਣ ਆਉਂਦੀ ਹੈ, ਉਹ ਕਾਫੀ ਘਟ ਜਾਂਦੀ ਹੈ ਛਿੱਲਣ ਨਾਲ। ਤੇ ਜੇ ਥੋੜੀ ਬਹੁਤ ਆ ਵੀ ਜਾਂਦੀ ਹੈ ਨਾ, ਤੇ ਉਹ ਤਾਂ ਕਰੇਲਿਆਂ ਦਾ ਆਪਣਾ ਸਵਾਦ ਹੈ, ਉਹ ਬਹੁਤ ਹੀ ਵਧੀਆ ਲੱਗਦੀ ਹੈ, ਕਰੇਲਿਆਂ ਦਾ ਗੁਣ ਹੈ। ਤੇ ਹੁਣ ਇਹਨਾਂ ਨੂੰ ਆਪਾਂ ਢੱਕ ਕੇ ਅੱਧੇ ਘੰਟੇ ਤੱਕ ਐਦਾਂ ਹੀ ਪਿਆ ਰਹਿਣ ਦੇਵਾਂਗੇ। ਇੱਥੇ ਕੱਟੇ ਹੋਏ ਕਰੇਲਿਆਂ 'ਚ ਲੂਣ ਤੇ ਨਿੰਬੂ ਲਾ ਕੇ ਰੱਖੇ ਹੋਏ ਅੱਧਾ ਘੰਟਾ ਹੋ ਚੁੱਕਿਆ ਹੈ ਤੇ ਕਰੇਲਿਆਂ ਨੇ ਕਾਫੀ ਪਾਣੀ ਛੱਡ ਦਿੱਤਾ ਹੈ। ਤੇ ਹੁਣ ਇਹ ਕਰੇਲਿਆਂ ਨੂੰ ਨਾ ਆਪਾਂ ਇੱਕ ਛਾਨਣੀ 'ਚ ਪਾ ਕੇ ਰੱਖ ਦੇਵਾਂਗੇ ਥੋੜੀ ਦੇਰ ਵਾਸਤੇ, ਜਿਹੜਾ ਵੀ ਇਹਦੇ ਵਿੱਚ ਪਾਣੀ ਹੋਏਗਾ ਉਹ ਨੁੱਚੜ ਜਾਏਗਾ। ਤੇ ਇੱਥੇ ਕਰੇਲਿਆਂ ਨੂੰ ਛਾਨਣੀ 'ਚ ਪਏ ਹੋਏ ਪੰਜ ਤੋਂ ਸੱਤ ਮਿੰਟ ਹੋ ਗਏ ਨੇ, ਇਹਨਾਂ ਵਿੱਚ ਜਿੰਨਾ ਵੀ ਪਾਣੀ ਸੀ ਉਹ ਨਿਕਲ ਚੁੱਕਿਆ ਹੈ। ਤੇ ਹੁਣ ਮੈਂ ਛਾਨਣੀ 'ਚ ਤਾਂ ਹੀ ਰੱਖੇ ਸੀ ਕਿ ਹੁਣ ਹੱਥ ਨਾਲ ਨਿਚੋੜਨ ਦੀ ਲੋੜ ਆਪਾਂ ਨੂੰ ਨਹੀਂ ਪਏਗੀ। ਤੇ ਹੁਣ ਆਪਾਂ ਇੱਥੇ ਲਵਾਂਗੇ ਇੱਕ ਕੜਾਈ, ਤੇ ਕੜਾਈ ਦੇ ਵਿੱਚ ਤਿੰਨ ਤੋਂ ਚਾਰ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਇਹ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕਰੇਲੇ। ਤੇ ਕਰੇਲਿਆਂ ਨੂੰ ਮੈਂ ਛਾਨਣੀ 'ਚ ਕੱਢਣ ਤੋਂ ਬਾਅਦ ਨਾ ਧੋਤਾ ਨਹੀਂ ਹੈ, ਸਿੱਧਾ ਤੇਲ ਦੇ ਵਿੱਚ ਪਾ ਦਿੱਤਾ ਹੈ। ਤੇ ਮੈਂ ਜਿਵੇਂ ਛਾਨਣੀ 'ਚ ਪਾ ਕੇ ਇਹਨਾਂ ਦਾ ਪਾਣੀ ਨਿਚੋੜਿਆ, ਤੁਸੀਂ ਹੱਥ ਨਾਲ ਕਰਕੇ ਵੀ ਨਿਚੋੜ ਸਕਦੇ ਹੋ, ਜਿੱਦਾਂ ਤੁਹਾਡਾ ਜੀ ਕਰਦਾ। ਤੇ ਇਹਨਾਂ ਨੂੰ ਹੁਣ ਤੇਲ ਦੇ ਵਿੱਚ ਮਿਕਸ ਕਰਕੇ ਨਾ ਆਪਾਂ ਭੁੰਨਣਾ ਸ਼ੁਰੂ ਕਰਤਾ ਹੈ। ਤੇ ਇਹਨਾਂ ਨੂੰ ਹੁਣ ਆਪਾਂ ਭੁੰਨਣਾ ਹੈ, ਪਹਿਲਾਂ ਤਾਂ ਗੈਸ ਦੀ ਫੁੱਲ ਫਲੇਮ ਤੇ ਹੀ ਭੁੰਨਣਾ ਹੈ, ਤੇ ਜਿਉਂ-ਜਿਉਂ ਭੁੱਜਦੇ ਜਾਣਗੇ ਨਾ, ਫਿਰ ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ ਟੂ ਲੋ ਕਰ ਦੇਵਾਂਗੇ।
ਤੇ ਇੱਥੇ ਕਰੇਲਿਆਂ ਨੂੰ ਫੁੱਲ ਫਲੇਮ ਤੇ ਭੁੱਜਦੇ ਹੋਏ ਸੱਤ ਤੋਂ ਅੱਠ ਮਿੰਟ ਹੋ ਚੁੱਕੇ ਨੇ ਤੇ ਕਰੇਲੇ ਦੇਖੋ ਭੁੱਜਣੇ ਸ਼ੁਰੂ ਹੋ ਗਏ ਨੇ, ਕਿਉਂਕਿ ਫੁੱਲ ਫਲੇਮ ਤੇ ਸੇਕੇ ਨੇ ਨਾ, ਤੇ ਇਹਨਾਂ ਦਾ ਪਾਣੀ ਜਿਹੜਾ ਸੁੱਕ ਗਿਆ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰਾਂਗੇ ਮੀਡੀਅਮ, ਤੇ ਮੀਡੀਅਮ ਫਲੇਮ ਤੇ ਇਹਨਾਂ ਨੂੰ ਨਰਮ ਹੋਣ ਤੱਕ ਆਪਾਂ ਪਕਾਵਾਂਗੇ। ਨਰਮ ਹੋ ਜਾਣ, ਨਾਲੇ ਥੋੜੇ ਥੋੜੇ ਜਿਹੇ ਕ੍ਰਿਸਪੀ ਹੋ ਜਾਣ, ਲਾਈਟ ਬਰਾਊਨ ਜਿਹੇ ਕਲਰ ਚ ਆ ਜਾਣ, ਉਦੋਂ ਤੱਕ ਪਕਾਉਣਾ ਹੈ। ਤੇ ਹੁਣ ਕਰੇਲਿਆਂ ਨੂੰ ਮੀਡੀਅਮ ਫਲੇਮ ਤੇ ਪਕਾਉਂਦੇ ਹੋਏ ਮੈਨੂੰ ਦਸ ਮਿੰਟ ਹੋ ਗਏ ਨੇ। ਤੇ ਯਾਨੀ ਕਿ ਇਹਨਾਂ ਨੂੰ ਮੈਂ ਫੁੱਲ ਫਲੇਮ ਤੇ ਸੱਤ ਤੋਂ ਅੱਠ ਮਿੰਟ ਪਕਾਇਆ ਤੇ ਮੀਡੀਅਮ ਫਲੇਮ ਤੇ ਪਕਾਇਆ ਦਸ ਮਿੰਟ, ਤੇ ਟੋਟਲ ਵੀਹ ਕੁ ਮਿੰਟ ਲੱਗ ਗਏ ਨੇ ਇਹਨਾਂ ਨੂੰ ਭੁੰਨਣ ਦੇ ਵਿੱਚ। ਤੇ ਇਹ ਹੁਣ ਵਧੀਆ ਭੁੱਜ ਚੁੱਕੇ ਨੇ, ਕਿਉਂਕਿ ਕਰੇਲਿਆਂ ਨੂੰ ਭੁੰਨਣ 'ਚ ਥੋੜਾ ਟਾਈਮ ਤੇ ਲੱਗਦਾ ਹੀ ਹੈ, ਤਾਂ ਹੀ ਇਹ ਸਵਾਦ ਬਣਦੇ ਨੇ ਤੇ ਕੌੜੇ ਵੀ ਘੱਟ ਲੱਗਦੇ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਇੱਥੇ ਬੰਦ ਕਰ ਦੇਵਾਂਗੇ ਤੇ ਇਹ ਕਰੇਲਿਆਂ ਨੂੰ ਨਾ ਹੁਣ ਆਪਾਂ ਇੱਕ ਵੱਖਰੀ ਪਲੇਟ ਵਿੱਚ ਕੱਢ ਲਵਾਂਗੇ। ਤੇ ਜਿੰਨੇ ਚੰਗੀ ਤਰ੍ਹਾਂ ਕਰੇਲੇ ਭੁੱਜਦੇ ਨੇ ਨਾ, ਉਨੀ ਇਹਨਾਂ ਦੀ ਕੜਤਨ ਘੱਟ ਹੁੰਦੀ ਜਾਂਦੀ ਹੈ ਔਰ ਸਵਾਦ ਵੱਧਦਾ ਜਾਂਦਾ ਹੈ, ਬਹੁਤ ਹੀ ਸਵਾਦ ਬਣਦੇ ਨੇ ਫਿਰ। ਤੇ ਵੇਖੋ ਜੀ, ਸਾਰੇ ਮੈਂ ਇੱਥੇ ਕੱਢ ਕੇ ਰੱਖ ਲਏ ਨੇ ਤੇ ਹੁਣ ਇਹਨੂੰ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਇਹਨਾਂ ਨੂੰ ਤੜਕਾ ਲਾ ਲੈਂਦੇ ਆ। ਤੇ ਹੁਣ ਐਸੇ ਕੜਾਈ ਦੇ ਵਿੱਚ ਫਿਰ ਤੋਂ ਦੋ ਤੋਂ ਤਿੰਨ ਚਮਚ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਮੇਥਰੇ। ਮੇਥਰੇ ਬਹੁਤ ਥੋੜੇ ਪਾਵਾਂਗੇ ਸਿਰਫ ਫਲੇਵਰ ਵਾਸਤੇ, ਕਿਉਂਕਿ ਇਹ ਵੀ ਕੌੜੇ ਹੁੰਦੇ ਨੇ ਤੇ ਕਰੇਲੇ ਵੀ ਕੌੜੇ ਹੁੰਦੇ ਨੇ, ਇਸ ਕਰਕੇ ਜ਼ਿਆਦਾ ਨਹੀਂ ਪਾਣੇ। ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਕਾਲੀ ਵਾਲੀ ਰਾਈ ਤੇ ਅੱਧਾ ਚਮਚ ਪੀਲੀ ਰਾਈ, ਜਿਹਨੂੰ ਆਪਾਂ ਅਚਾਰੀ ਰਾਈ ਕਹਿੰਦੇ ਆ, ਕੋਈ ਰਾਈ ਕਹਿੰਦਾ, ਕੋਈ ਸਰੋਂ ਕਹਿੰਦਾ। ਤੇ ਅੱਧਾ ਚਮਚ ਜੀਰਾ ਤੇ ਅੱਧਾ ਚਮਚ ਹੀ ਪਾਵਾਂਗੇ ਸਾਬਤ ਧਨੀਏ ਦਾ, ਇੱਕ ਚਮਚ ਪਾਵਾਂਗੇ ਸੌਂਫ ਤੇ ਨਾਲ ਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਕਲੌਂਜੀ, ਥੋੜੀ ਜਿਹੀ ਹਿੰਗ ਵੀ ਪਾ ਦੇਵਾਂਗੇ। ਤੇ ਸਾਰੇ ਅਚਾਰੀ ਮਸਾਲੇ ਮੈਂ ਇਹਦੇ ਵਿੱਚ ਪਾ ਦਿੱਤੇ ਨੇ ਤੇ ਇਹਨਾਂ ਨੂੰ ਹੁਣ ਆਪਾਂ ਭੁੰਨ ਲੈਣਾ ਹੈ। ਤੇ ਹੁਣ ਇਹ ਦੇਖੋ ਸਾਰੇ ਮਸਾਲੇ ਭੁੱਜ ਚੁੱਕੇ ਨੇ ਨਾ, ਤੜਕ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਪਿਆਜ਼ ਬਰੀਕ ਕੱਟੇ ਹੋਏ ਤੇ ਇਹਨਾਂ ਨੂੰ ਹੁਣ ਆਪਾਂ ਲਾਈਟ ਜਿਹਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਤੇ ਜਦੋਂ ਪਿਆਜ਼ ਭੁੱਜ ਕੇ ਨਾ ਇਸ ਤਰ੍ਹਾਂ ਦੇ ਹੋ ਜਾਣ ਲਾਈਟ ਜਿਹੇ ਬਰਾਊਨ ਕਲਰ ਵਿੱਚ, ਤੇ ਉਦੋਂ ਆਪਾਂ ਗੈਸ ਦੀ ਫਲੇਮ ਨੂੰ ਸਿਮ ਕਰ ਦੇਵਾਂਗੇ। ਤੇ ਫਿਰ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਹਲਦੀ, ਅੱਧਾ ਚਮਚ ਲਾਲ ਮਿਰਚਾਂ ਦਾ ਤੇ ਇੱਕ ਚਮਚ ਹੈ ਜਿਹੜਾ ਧਨੀਆ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਇਹ ਜਿਹੜਾ ਵੀ ਅਚਾਰੀ ਮਸਾਲਿਆਂ ਦਾ ਤੇ ਇਹ ਮਸਾਲਿਆਂ ਦਾ ਮੈਂ ਨਾਪ ਲਿਆ ਹੈ ਨਾ, ਅੱਧਾ ਛੋਟਾ ਚਮਚ, ਮਤਲਬ ਕਿ ਛੋਟੇ ਵਾਲੇ ਚਮਚ ਨਾਲ ਲਿਆ ਹੈ। ਤੇ ਇਹ ਮਸਾਲਿਆਂ ਨੂੰ ਹੁਣ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ, ਸਾੜਨੇ ਨਹੀਂ ਹੈ, ਮਤਲਬ ਕਿ ਸਿਮ ਫਲੇਮ ਤੇ ਬਹੁਤ ਥੋੜੇ ਜਿਹੇ ਭੁੰਨਣੇ ਨੇ।
ਤੇ ਜਦੋਂ ਮਸਾਲੇ ਭੁੱਜ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਟਮਾਟਰ ਬਰੀਕ ਬਰੀਕ ਕੱਟੇ ਹੋਏ। ਬਹੁਤ ਵੱਡਾ ਨਹੀਂ ਕੱਟਣਾ ਟਮਾਟਰਾਂ ਨੂੰ। ਤੇ ਮਸਾਲਿਆਂ ਦੇ ਨਾਲ, ਪਿਆਜ਼ ਦੇ ਨਾਲ ਇਹਨਾਂ ਨੂੰ ਆਪਾਂ ਨਰਮ ਹੋਣ ਤੱਕ ਪਕਾ ਲੈਣਾ। ਲੂਣ ਮੈਂ ਹਜੇ ਇਹਦੇ ਵਿੱਚ ਨਹੀਂ ਪਾਇਆ, ਬਾਅਦ ਵਿੱਚ ਪਾਵਾਂਗੀ, ਕਿਉਂਕਿ ਕਰੇਲਿਆਂ ਵਿੱਚ ਲੂਣ ਆਲਰੇਡੀ ਆਪਾਂ ਪਹਿਲਾਂ ਪਾਇਆ ਹੋਇਆ ਨਾ ਜਦੋਂ ਰੱਖੇ ਸੀ ਨਮਕ ਲਾ ਕੇ। ਤੇ ਜਦੋਂ ਟਮਾਟਰ ਭੁੱਜ ਕੇ ਥੋੜੇ ਜਿਹੇ ਨਰਮ ਹੋ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਨਾਲ ਹੀ ਪਾ ਦੇਵਾਂਗੇ ਇਸ ਤਰ੍ਹਾਂ ਦੇ ਮੋਟੇ-ਮੋਟੇ ਕੱਟੇ ਹੋਏ ਦੋ ਪਿਆਜ਼। ਪਿਆਜ਼ਾਂ ਨੂੰ ਵੱਡਾ ਵੱਡਾ, ਯਾਨੀ ਕਿ ਮੋਟਾ-ਮੋਟਾ ਕੱਟ ਕੇ ਮੈਂ ਇਸ ਤਰ੍ਹਾਂ ਅਲੱਗ-ਅਲੱਗ ਕਰ ਲਿਆ, ਵੱਖਰਾ ਵੱਖਰਾ। ਤੇ ਇਸ ਤਰ੍ਹਾਂ ਦੇ ਜਿਹੜੇ ਪਿਆਜ਼ ਆਪਾਂ ਕਰੇਲਿਆਂ ਵਿੱਚ ਪਾਈਏ ਨਾ, ਉਹਨਾਂ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਨਾਲੇ ਕਰੇਲਿਆਂ ਦੇ ਵਿੱਚ ਪਿਆਜ਼ ਜਿੰਨੇ ਜ਼ਿਆਦਾ ਪਾਈਏ, ਉਨੇ ਕਰੇਲਿਆਂ ਦੀ ਸਬਜ਼ੀ ਸਵਾਦ ਬਣਦੀ ਹੈ, ਥੋੜਾ ਜਿਹਾ ਕੌੜਾਪਨ ਉਹਨਾਂ ਦਾ ਘਟ ਜਾਂਦਾ ਹੈ। ਤੇ ਇਹ ਪਿਆਜ਼ਾਂ ਨੂੰ ਨਾ ਆਪਾਂ ਟਮਾਟਰਾਂ ਦੇ ਨਾਲ ਹੀ ਮਿਕਸ ਕਰਕੇ ਥੋੜ੍ਹਾ ਜਿਹਾ ਭੁੰਨਣਾ ਹੈ। ਆਪਾਂ ਇਹਨਾਂ ਨੂੰ ਨਰਮ ਨਹੀਂ ਕਰ ਕਰਨਾ ਬਿਲਕੁਲ ਵੀ, ਯਾਨੀ ਕਿ ਨਰਮ ਨਹੀਂ ਹੋਣ ਦੇਣਾ, ਬਸ ਇਹਨਾਂ ਦਾ ਕਰੰਚ ਬਣਿਆ ਰਹੇ, ਇੰਨਾ ਕਿ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਇੱਥੇ ਪਿਆਜ਼ ਔਰ ਟਮਾਟਰ ਜਿਹੜੇ ਨੇ ਨਾ, ਉਹ ਪੱਕ ਕੇ ਨਰਮ ਹੋ ਚੁੱਕੇ ਨੇ, ਯਾਨੀ ਕਿ ਤੜਕਾ ਸਾਡਾ ਤਿਆਰ ਹੈ ਜਿਹੜਾ ਆਪਾਂ ਬਣਾਇਆ ਕਰੇਲਿਆਂ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕਰੇਲੇ। ਤੇ ਇਹਦੇ ਵਿੱਚ ਨਾ ਪਹਿਲਾਂ ਨਮਕ ਚੈੱਕ ਕਰ ਲੈਣਾ ਕਰੇਲਿਆਂ ਵਿੱਚ ਪਾਉਣ ਤੋਂ ਪਹਿਲਾਂ, ਜਿੰਨੀ ਕੁ ਲੋੜ ਹੋਵੇ ਓਨਾ ਨਮਕ ਹੁਣ ਆਪਾਂ ਪਾਣਾ ਹੈ। ਪਹਿਲਾਂ ਮੈਂ ਇਸੇ ਕਰਕੇ ਨਹੀਂ ਪਾਇਆ, ਮੈਂ ਕਰੇਲਿਆਂ 'ਚ ਨਮਕ ਚੈੱਕ ਕਰ ਲਿਆ, ਬਹੁਤ ਥੋੜੇ ਨਮਕ ਦੀ ਲੋੜ ਹੈ, ਪਰ ਉਹ ਤੜਕੇ ਵਾਸਤੇ ਪਾਣਾ ਨਾ ਜਿਹੜਾ ਪਿਆਜ਼ ਟਮਾਟਰ ਪਾਏ ਨੇ, ਇਸ ਕਰਕੇ ਮੈਂ ਅੱਧਾ ਛੋਟਾ ਚਮਚ ਲੂਣ ਦਾ ਪਾ ਰਹੀ ਹਾਂ ਇਹਦੇ ਵਿੱਚ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਸੌਂਫ ਦਾ ਪਾਊਡਰ। ਸਾਬਤ ਸੌਂਫ ਆਪਾਂ ਪਹਿਲਾਂ ਪਾਈ ਹੈ ਅਚਾਰੀ ਮਸਾਲਿਆਂ ਨਾਲ, ਤੇ ਪਾਊਡਰ ਹੁਣ ਪਾਣਾ, ਇਹਦੇ ਨਾਲ ਸਵਾਦ ਬਹੁਤ ਵਧੀਆ ਆਏਗਾ। ਤੇ ਇਹਨੂੰ ਚਟਪਟਾ ਬਣਾਉਣ ਵਾਸਤੇ ਨਾ ਥੋੜਾ ਜਿਹਾ ਅੱਧਾ ਛੋਟਾ ਚਮਚ ਪਾਵਾਂਗੇ ਆਮਚੂਰ ਪਾਊਡਰ ਦਾ, ਇਹਦਾ ਵੀ ਸਵਾਦ ਬਹੁਤ ਵਧੀਆ ਆਉਂਦਾ। ਤੇ ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਕਰ ਦਵਾਂਗੇ ਮਿਕਸ। ਤੇ ਵੈਸੇ ਮੈਂ ਕਰੇਲਿਆਂ ਦੇ ਵਿੱਚ ਥੋੜਾ ਜਿਹਾ ਮਿੱਠਾ ਵੀ ਪਾਉਂਦੀ ਹੁੰਦੀ ਆ, ਜਾਂ ਤੇ ਗੁੜ ਜਾਂ ਸ਼ੱਕਰ ਜਾਂ ਚੀਨੀ ਕੁਝ ਵੀ, ਪਰ ਅੱਜ ਅਚਾਰੀ ਕਰੇਲੇ ਬਣਾ ਰਹੇ ਆ ਨਾ, ਅਚਾਰੀ ਸਵਾਦ ਵਾਲੇ, ਤੇ ਇਸ ਕਰਕੇ ਮੈਂ ਮਿੱਠਾ ਬਿਲਕੁਲ ਵੀ ਨਹੀਂ ਪਾ ਰਹੀ ਹਾਂ। ਚਟਪਟੇ ਕਰੇਲੇ ਬਣਾ ਰਹੇ ਹਾਂ, ਤਿੱਖੇ ਸਪਾਈਸੀ ਔਰ ਚਟਪਟੇ ਜੇ, ਤੇ ਜੇ ਤੁਸੀਂ ਚਾਹੋ ਤਾਂ ਥੋੜਾ ਜਿਹਾ ਪਾ ਸਕਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਢੱਕ ਕੇ ਗੈਸ ਦੀ ਸਿਮ ਫਲੇਮ ਤੇ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਪਕਾਵਾਂਗੇ। ਉਹ ਕੀ ਹੈ, ਜੋ ਵੀ ਕੋਈ ਕਸਰ ਹੋਏਗੀ ਪਿਆਜ਼ਾਂ 'ਚ, ਕਰੇਲਿਆਂ 'ਚ, ਉਹ ਵੀ ਪੂਰੀ ਹੋ ਜਾਏਗੀ ਤੇ ਨਮਕ ਮਿਰਚ ਮਸਾਲੇ ਚੰਗੀ ਤਰ੍ਹਾਂ ਰਸ ਮਿਸ ਜਾਣਗੇ। ਤੇ ਇੱਥੇ ਮੈਂ ਕਰੇਲਿਆਂ ਨੂੰ ਨਾ ਤਿੰਨ ਤੋਂ ਚਾਰ ਮਿੰਟ ਢੱਕ ਕੇ ਪਕਾ ਲਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਧਨੀਏ ਨੂੰ ਕਰ ਦਵਾਂਗੇ ਮਿਕਸ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਵਾਂਗੇ। ਤੇ ਇਹ ਸਾਡੀ ਬਹੁਤ ਹੀ ਵਧੀਆ ਅਚਾਰੀ ਸਵਾਦ ਵਾਲੀ ਅਚਾਰ ਦੇ ਮਸਾਲਿਆਂ ਨਾਲ ਬਣੀ ਹੋਈ ਕਰੇਲਿਆਂ ਦੀ ਬਹੁਤ ਹੀ ਵਧੀਆ ਚਟਪਟੀ ਜਿਹੀ ਸਬਜ਼ੀ ਤਿਆਰ ਹੈ। ਤੇ ਇਹ ਸਬਜ਼ੀ ਨੂੰ ਭਾਵੇਂ ਤੁਸੀਂ ਪਰੌਂਠਿਆਂ ਨਾਲ ਖਾਓ, ਪੂੜੀਆਂ ਨਾਲ ਖਾਓ, ਸਫ਼ਰ 'ਚ ਜਾਓ ਤੇ ਭਾਵੇਂ ਸਾਈਡ ਡਿਸ਼ ਦੀ ਤਰ੍ਹਾਂ ਬਣਾਓ, ਇਹ ਬਹੁਤ ਹੀ ਸਵਾਦ ਲੱਗਦੀ ਹੈ।